ਤੁਹਾਨੂੰ ਪਤਾ ਹੈ ਸੂਰਜ ਇੱਕ ਨਹੀਂ ਹੈ? ਅੱਜ ਤੇ ਸਾਇੰਸ ਵੀ ਮੰਨਦੀ ਹੈ। ਇੱਥੇ ਨਾ ਕਈ ਚਾਰ ਕੁ ਅੱਖਰ ਪੜ੍ਹ ਕੇ ਆ ਕੇ ਨਾ ਸਿੱਧਾ ਗੁਰਦੁਆਰੇ ਨੂੰ ਸਿਰ ਮਾਰਦੇ ਨੇ ਆਪਣਾ, ਸਾਇੰਸ ਨਹੀਂ ਮੰਨਦੀ, ਵਿਗਿਆਨ ਨਹੀਂ ਮੰਨਦਾ। ਤੇ ਮੇਰੀ ਇੱਕੋ ਬੇਨਤੀ ਹੁੰਦੀ ਵੀ ਸਾਇੰਸ ਤੇ ਵਿਗਿਆਨ ਵਾਲੇ ਡਿਵਿਨਿਟੀ ਕਦੋਂ ਪੜ੍ਹਾਉਣ ਲੱਗ ਗਏ? ਤੈਨੂੰ ਕਿਹੜੇ ਮੂਰਖ ਨੇ ਕਿਹਾ ਬਈ ਕਿ ਸਾਇੰਸ ਦੀ ਪੜ੍ਹਾਈ ਕਰਕੇ ਕਿਸੇ ਲੈਬੋਰਟਰੀ ਚੋਂ ਬਾਹਰ ਨਿਕਲ ਕੇ ਤੇ ਜਾ ਕੇ ਸਿੱਧਾ ਕਿਸੇ ਮੰਦਰ ਮਸਜਿਦ ਨੂੰ ਸਿਰ ਮਾਰੀਂ ਜਾ ਕੇ ਆਪਣਾ? ਕਿਹਨੇ ਕਿਹਾ ਤੈਨੂੰ? ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਵਿਗਿਆਨ ਪੜ੍ਹਿਆ ਹੋਏਗਾ, ਸਾਇੰਸ ਪੜ੍ਹੀ ਹੋਏਗੀ, ਕੋਈ ਉੱਥੇ ਰੱਬ ਦੀ ਖੋਜ ਕਰਦਾ ਵੇਖਿਆ ਤੁਸੀਂ? ਸਾਰੀ ਪੜ੍ਹਾਈ ਪ੍ਰਕਿਰਤੀ ਨੂੰ ਖੋਜਦੀ ਹੈ, ਚੰਦਰਮਾ ਨੂੰ, ਸੂਰਜ ਨੂੰ, ਸ਼ੁੱਕਰ ਨੂੰ, ਮੰਗਲ ਨੂੰ, ਸ਼ਨੀ ਨੂੰ, ਗ੍ਰਹਿਆਂ ਨੂੰ ਖੋਜਦੀ ਹੈ। ਰੱਬ ਦੀ ਖੋਜ ਕਦੇ ਸੁਣੀ ਕਿਸੇ ਯੂਨੀਵਰਸਿਟੀ ਵਿੱਚ ਰੱਬ ਦੀ ਖੋਜ ਹੁੰਦੀ ਹੋਵੇ? ਤੇ ਜਿਹੜਾ ਪੜ੍ਹਿਆ ਲਿਖਿਆ ਬਾਹਰ ਨਿਕਲਦਿਆਂ ਸਾਰ ਸਾਇੰਸ ਨਹੀਂ ਮੰਨਦੀ, ਤੇ ਫਿਰ ਸਾਨੂੰ ਮਨਾਉਣ ਦੀ ਵੀ ਕੀ ਲੋੜ ਹੈ? ਤੂੰ ਕਿਹੜੀ ਸਾਇੰਸ ਦੀ ਗੱਲ ਕਰਦਾ ਹੈ? ਆ LA ਵਿੱਚ ਅੱਗ ਲੱਗੀ ਹੋਈ ਹੈ, ਲਾਸ ਐਂਜਲਸ। ਲਿਆਓ ਸਾਇੰਸ ਵਾਲੇ ਇਕੱਠੇ ਕਰਕੇ ਲਿਆਓ, ਪੁੱਛੋ ਵੀ ਲਾਈ ਕਿਹਨੇ ਤੇ ਬੁਝਾਏਗਾ ਕੌਣ? ਲਿਆਓ ਵਿਗਿਆਨ ਵਾਲੇ ਲਿਆਓ। ਰੋਜ਼ ਸਮੁੰਦਰ 'ਚ ਤੂਫਾਨ ਉੱਠਦੇ ਨੇ, ਉਦੋਂ ਤੁਹਾਡਾ ਗਿਆਨ ਵਿਗਿਆਨ ਕਿੱਧਰ ਜਾਂਦਾ ਹੈ? ਰੱਬ ਕਿਹਨੂੰ ਕਹਿੰਦੇ ਨੇ, ਪਤਾ ਹੈ ਤੁਹਾਨੂੰ? ਖਿਨ ਮੈਂ ਅਵਰ, ਮੇਰੇ ਨਾਲ ਪੜ੍ਹੋ ਸਾਰੇ, ਖਿਨ ਮੈਂ ਅਵਰ, ਖਿਨੇ ਮੈਂ ਅਵਰਾ, ਅਚਰਜ ਚਲਤ ਤੁਮਾਰੇ, ਰੂੜੋ ਗੂੜੋ ਗਹਿਰ ਗੰਭੀਰੋ, ਊਚੋ ਅਗੰਮ ਅਪਾਰੇ। ਸਾਧ ਤੁਮੇ ਮਿਲਾਇਓ ਤੋ ਸੁਣੀ ਤੁਮਾਰੀ ਬਾਣੀ। ਇੱਥੇ ਤਾਂ ਬਾਣੀ ਸੁਣਨ ਆਉਣਾ ਸੀ। ਸਾਥੋਂ ਇੱਕ ਕੌਣ ਹੈ? ਉਹ ਕਹਿੰਦਾ ਜੀ ਮੈਨੂੰ ਨਹੀਂ ਪਤਾ। ਮਹਾਰਾਜ ਕਹਿੰਦੇ ਇੱਕ ਪਰਮਾਤਮਾ ਹੈ। ਨਾ ਚੰਦਰਮਾ ਇੱਕ ਹੈ, ਨਾ ਸੂਰਜ ਇੱਕ ਹੈ, ਨਾ ਧਰਤੀ ਇੱਕ ਹੈ, ਨਾ ਆਕਾਸ਼ ਇੱਕ ਹੈ। ਕੋਈ ਚਿੜੀ, ਕੋਈ ਕਬੂਤਰ, ਕੋਈ ਕਾਂ, ਕੋਈ ਤੋਤਾ, ਕੋਈ ਬੰਦਾ, ਕੋਈ ਇੱਕ ਹੈ? ਕਿੰਨੀ ਕਿਸਮ ਦੇ ਰੱਬ ਨੇ ਬੰਦੇ ਪੈਦਾ ਕੀਤੇ ਨੇ। ਹਜ਼ਾਰਾਂ ਹਜ਼ਾਰਾਂ ਕਿਸਮ ਦੇ ਰੱਬ ਨੇ ਸੱਪ ਪੈਦਾ ਕੀਤੇ ਨੇ। ਸਮੁੰਦਰ ਇੱਕ ਨਹੀਂ, ਪਹਾੜ ਇੱਕ ਨਹੀਂ, ਸਿਰਫ ਇੱਕ ਤੇ ਇੱਕ ਰੱਬ ਹੈ। ਇਹ ਚੰਗਾ ਹੋਇਆ ਵੀ ਉਹ ਡੰਡਾ ਇੱਕ ਬਣਾਤਾ, ਨਹੀਂ ਤਾਂ ਘੁਮਾ ਦੇਣਾ ਸੀ ਫੜ ਕੇ। ਜਿਵੇਂ 200 ਰੁਪਈਏ 'ਚ ਪੰਡਤ ਮੰਗਲ ਤੇ ਸ਼ੁੱਕਰ ਘੁਮਾਉਂਦਾ ਹੈ ਨਾ, ਅਸੀਂ ਵੀ ਘੁਮਾ ਦੇਣਾ ਸੀ। ਇੱਕ ਦੇ ਪਤਾ ਨਹੀਂ ਕਿੰਨੇ ਕੁ ਅਰਥ ਕਰਨੇ ਸੀ ਆਪਾਂ। ਅੱਜ ਵੀ ਮੇਰੀ ਬੇਨਤੀ ਹੈ, ਘਰ ਚਲੇ ਜਾਓ, ਸਭ ਨੂੰ ਛੱਡ ਦਿਓ। ਸਭ ਨੂੰ ਛੱਡਣ ਦਾ ਅਰਥ ਕੀ ਹੈ? ਇੱਜ਼ਤ ਮਾਣ ਨਹੀਂ ਕਰਨਾ, ਕਿਸੇ ਦਾ ਸਤਿਕਾਰ ਨਹੀਂ ਕਰਨਾ, ਸਭ ਦਾ ਕਰਨਾ ਹੈ। ਇੱਕ ਸੁਹਾਗਣ ਬੱਚੀ ਕੋਲੋਂ ਪੁੱਛ ਲਓ, ਬਾਰ-ਬਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਆਉਂਦਾ ਹੈ, ਜਾਏ ਪੁੱਛੋ ਸੁਹਾਗਣੀ। ਤੇ ਅੱਜ ਦੀਆਂ ਧੀਆਂ ਕਹਿੰਦੀਆਂ, ਅਸੀਂ ਤੇ ਵਿਆਹ ਹੀ ਨਹੀਂ ਕਰਨਾ, ਤੇ ਪੁੱਛੀਏ ਕਿਹਨੂੰ ਜਾ ਕੇ? ਵਿਆਹੀਆਂ ਜਾਂਦੀਆਂ ਕਹਿੰਦੀਆਂ, ਅਸੀਂ ਘਰ ਵਾਲੇ ਨਾਲ ਨਹੀਂ ਰਹਿਣਾ, ਤੇ ਪੁੱਛੀਏ ਕਿਹਨੂੰ ਜਾ ਕੇ? ਵਿਆਹੁਣ ਵਾਲੇ ਮੁੰਡੇ ਦਾ ਅੱਗਾ ਪਿੱਛਾ ਨਹੀਂ ਹੋਣਾ ਚਾਹੀਦਾ। ਤਾਂ ਮੈਂ ਇੱਕ ਦਿਨ ਫੇਸਬੁੱਕ ਤੇ ਪੜ੍ਹ ਰਿਹਾ ਸੀ, ਇੱਕ ਬੜੀ ਵਿਦਵਾਨ, ਇੱਕ ਦਾਨੀ ਔਰਤ ਕਹਿ ਰਹੀ ਸੀ ਕਿ ਤੁਸੀਂ ਬੱਚਾ ਨਾ ਯਤੀਮਖਾਨੇ ਚੋਂ ਲੈ ਕੇ ਆਓ, ਨਾ ਉਹਦਾ ਮਾਂ ਹੋਏਗਾ, ਨਾ ਉਹਦਾ ਪਿਓ ਹੋਏਗਾ, ਨਾ ਉਹਦੀ ਨਨਾਣ ਹੋਏਗੀ, ਨਾ ਨਨਾਣਵਈਆ ਹੋਏਗਾ, ਤੁਹਾਡੀ ਕੱਲੀ ਕੁੜੀ ਰਾਜ ਕਰੇਗੀ। ਯਤੀਮਖਾਨਿਓਂ ਬੱਚੇ ਲਿਆਓ ਜਾ ਕੇ। ਇੰਨਾ ਕ੍ਰਾਈਮ ਆ ਗਿਆ ਸਾਡੇ 'ਚ। ਮੇਰੀ ਧੀ ਵਿਆਹੀ ਜਾਣੀ ਚਾਹੀਦੀ, ਪਰ ਧੀ ਦੇ ਅਗਲੇ ਬੰਨੇ ਕੁਛ ਨਹੀਂ ਹੋਣਾ ਚਾਹੀਦਾ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਮੈਨੂੰ ਦੱਸ ਦਿਓ ਕਿਸੇ ਨੂੰ ਨਾਨਕਾ ਢੇਰੀ ਫਲੀ ਹੋਵੇ ਅੱਜ ਤੱਕ। ਤੁਹਾਨੂੰ ਪਤਾ ਹੀ ਨਹੀਂ, ਤੁਸੀਂ ਆਪਣੇ ਗੁਰੂ ਨੂੰ ਸਮਝਿਆ ਹੀ ਨਹੀਂ। ਕੋਈ ਟੈਲੀਫੋਨ ਤੇ ਲੱਗਿਆ ਤੁਰਿਆ ਆਉਂਦਾ ਹੈ, ਕੋਈ ਇੱਕ ਦੂਜੇ ਨਾਲ ਹੱਥ ਫੜ ਕੇ ਤੁਰਿਆ ਆਉਂਦਾ ਹੈ। ਮੈਂ ਤੇ ਪੁੱਛਦਾ ਹੁੰਦਾ ਬਾਹਰ ਬੱਚਿਆਂ ਨੂੰ ਕਿ ਬੇਟੇ, ਹੈਲਥ ਠੀਕ ਹੈ, ਸਵਸਥ ਠੀਕ ਹੈ, ਸਿਹਤ ਠੀਕ ਹੈ? ਹਾਂਜੀ ਠੀਕ ਹੈ ਜੀ। ਮੈਂ ਕਿਹਾ ਪੁੱਤ ਹੱਥ ਛੱਡ ਦਿਓ ਫਿਰ, ਬਿਮਾਰ ਦਾ ਫੜ ਕੇ ਤੁਰੀਦਾ ਹੁੰਦਾ ਹੈ ਵੀ ਕਿਤੇ ਡਿੱਗ ਹੀ ਨਾ ਪਵੇ। ਜਿਹੜੇ ਟੈਲੀਫੋਨ ਤੇ ਲੱਗੇ ਹੋਣ, ਮੈਂ ਉਹਨਾਂ ਨੂੰ ਪੁੱਛਦਾ ਹੁੰਨਾ ਵੀ ਘਰ ਜਾ ਕੇ ਪਾਠ ਕਰੋਗੇ? ਨਹੀਂ ਬਾਬਾ ਜੀ। ਘਰ ਜਾ ਕੇ ਕੀਰਤਨ ਸੁਣੋਗੇ? ਨਹੀਂ ਜੀ। ਮੈਂ ਕਹਿੰਦਾ ਫਿਰ ਇੱਥੇ ਆਏ ਜੇ, ਇੱਥੇ ਸੁਣ ਲਓ, ਇਹ ਹੋਮਵਰਕ ਉੱਥੇ ਕਰ ਲਿਓ ਜਾ ਕੇ। ਕੌਣ ਸਮਝਾਏਗਾ? ਕੌਣ ਕਹੇਗਾ ਸਾਨੂੰ? ਮਨੁੱਖਾ ਜੀਵਨ ਦੀ ਘੜੀ ਦੀ ਇੱਕ ਇੱਕ ਸਵਾਸ, ਇਹ ਕਰੋਨੇ 'ਚ ਸਾਨੂੰ ਪਤਾ ਲੱਗਿਆ, ਇਹਦਾ ਕੋਈ ਮੁੱਲ ਨਹੀਂ ਜੇ। ਜਦੋਂ ਗੈਸ ਸਿਲੰਡਰ ਲੱਖ ਲੱਖ, ਸਵਾ ਸਵਾ ਲੱਖ ਦਾ ਵਿਕਿਆ, ਫਿਰ ਸਮਝ ਆਈ ਇੱਕ ਸਾਹ ਦੀ ਕਿੰਨੀ ਕੀਮਤ ਹੈ। ਓਨੀ ਕੀਮਤ ਅੱਜ ਹੈ ਜਿੰਨੀ ਕਰੋਨੇ 'ਚ ਸੀ ਸਾਹਾਂ ਦੀ। ਕਿਉਂ ਗਵਾਈ ਜਾਂਦੇ ਹੋ? ਪਰ ਮੈਂ ਤੁਹਾਨੂੰ ਇਹ ਨਹੀਂ ਜੇ ਕਹਿ ਰਿਹਾ ਕਿ ਖਾਲੀ ਜਾਓ, ਮੈਂ ਕਹਿੰਦਾ ਝੋਲੀਆਂ ਭਰ ਕੇ ਲੈ ਜਾਓ।
ਤੁਹਾਡੇ ਗੁਰੂ ਨੇ ਤੁਹਾਨੂੰ ਉਪਦੇਸ਼ ਦਿੱਤਾ ਹੈ। ਗੁਰਬਾਣੀ ਕੀ ਹੈ? ਗੁਰਬਾਣੀ ਥਿਊਰੀ ਹੈ। ਜਿੰਨੇ ਮਰਜ਼ੀ ਪਾਠ ਕਰੀ ਜਾਓ, ਬਾਹਰ ਜਾ ਕੇ ਪੁੱਛੋ ਕਿ ਜੇ ਸੱਸ ਬੋਲੇ ਤੇ ਕੀ ਕਰਨਾ ਚਾਹੀਦਾ ਹੈ, ਜੇ ਘਰ ਵਾਲਾ ਉਹਦੇ ਭਰਾ ਲੜਦੇ ਹੋਣ ਦੇਵਰ ਜੇਠਰ ਤੇ ਮੈਨੂੰ ਕੀ ਕਰਨਾ ਚਾਹੀਦਾ ਹੈ। ਇਹ ਬੀਬੀ ਭਾਨੀ ਨੂੰ ਪੁੱਛਣਾ ਪੈਣਾ ਤੁਹਾਨੂੰ, ਮਾਂ ਗੰਗਾ ਨੂੰ ਪੁੱਛਣੀਆਂ ਪੈਣੀਆਂ ਨੇ। ਤੁਹਾਨੂੰ ਗੁਰੂ ਇਤਿਹਾਸ ਸੁਣਨਾ ਪੈਣਾ ਹੈ। ਕੋਈ ਤੋਤਿਆਂ ਦੀਆਂ ਕਹਾਣੀਆਂ ਸੁਣੀ ਜਾਂਦਾ, ਕੋਈ ਚਿੜੀਆਂ ਦੀਆਂ ਕਹਾਣੀਆਂ ਸੁਣੀ ਜਾਂਦਾ। ਜਿਹੜਾ ਵਿਆਹ ਰੱਖਦਾ ਅੱਜ, ਉਹ ਕਹਿੰਦਾ ਜੀ ਕਾਰਜ ਵਿੱਚ ਵਿਘਨ ਨਹੀਂ ਆਉਣਾ ਚਾਹੀਦਾ। ਤੇ ਸੁਣ ਲਓ, ਗੁਰੂ ਹਰਗੋਬਿੰਦ ਸਾਹਿਬ ਦੀ ਇੱਕ ਧੀ ਹੈ। ਕਿੰਨੀਆਂ ਧੀਆਂ ਨੇ? ਇੱਕ। ਇੱਕ ਧੀ ਦਾ ਵਿਆਹ ਹੈ, ਮਠਿਆਈਆਂ ਪੱਕ ਚੁੱਕੀਆਂ ਨੇ, ਹਲਵਾਈਆਂ ਨੇ ਕੋਠੇ ਭਰ ਦਿੱਤੇ ਨੇ, ਪਰ ਜਿੱਦਣ ਬਰਾਤ ਆਉਣੀ ਸੀ ਰਾਤ ਨੂੰ ਗੁਰੂ ਪਰਿਵਾਰ ਨੂੰ ਅੰਮ੍ਰਿਤਸਰ ਸਾਹਿਬ ਦੀ ਨਗਰੀ ਛੱਡਣੀ ਪੈ ਗਈ। ਹੁਣ ਤੁਸੀਂ ਕਹੋਗੇ ਗਿਆਨੀ ਜੀ ਇਹ ਤਾਂ ਅਸੀਂ ਕਦੇ ਸੁਣਿਆ ਹੀ ਨਹੀਂ। ਉੱਥੋਂ ਫੰਬਾ ਲੈ ਲਓ, ਉੱਥੋਂ ਦੋ ਕੇਲੇ ਲੈ ਲਓ, ਉੱਥੋਂ ਦੋ ਸੰਤਰੇ ਲੈ ਲਓ, ਐਦਾਂ ਦੋ ਕਾਕੇ ਜੰਮ ਪੈਂਦੇ ਨੇ। ਤੁਹਾਡੇ ਦੁੱਖ ਸੁੱਖ ਦੀ ਕਥਾ ਕਿੱਥੋਂ ਆਏਗੀ? ਜਦੋਂ ਤੁਹਾਨੂੰ ਦੁੱਖ ਤਕਲੀਫ ਹੁੰਦੀ ਹੈ, ਫਿਰ ਨਾ ਤੁਸੀਂ ਮੜੀ ਛੱਡਦੇ ਹੋ, ਨਾ ਮਸਾਣੀ ਛੱਡਦੇ ਹੋ, ਫਿਰ ਸੁਆਹ ਵੀ ਖਾ ਲੈਂਦੇ ਹੋ ਤੁਸੀਂ। ਪਰ ਸਵਾਲ ਤੇ ਇਹ ਹੈ ਵੀ ਉਹ ਕਦੋਂ ਆਏਗਾ ਸਮਾਂ ਜਦੋਂ ਤੁਹਾਨੂੰ ਇਹ ਇਤਿਹਾਸ ਦੱਸੇਗਾ ਕਿ ਸਿੱਖਾ ਜੇ ਦੁੱਖ ਆਵੇ ਤੇ ਸਮਝ ਲੈਣਾ ਗੁਰੂ ਤੇਰੀ ਪਰਖ ਕਰਨ ਲੱਗਿਆ, ਹੁਣ ਨਾ ਡੋਲੀ। ਜੇ ਤੂੰ ਇਸ ਇਮਤਿਹਾਨ ਚੋਂ ਪਾਸ ਹੋ ਗਿਆ, ਤੈਨੂੰ ਮੁੜ ਕੇ ਪਿੱਛਾ ਭੌਂ ਕੇ ਨਹੀਂ ਵੇਖਣਾ ਪਏਗਾ, ਤੇਰੀਆਂ ਪੀੜ੍ਹੀਆਂ ਪੂਜੀਆਂ ਜਾਣਗੀਆਂ।